ਸੀ ਤਾਏ ਦੀ ਪੱਗ ਲਾਈ ਸੀ ਮੁੰਡੇ ਨੇ।
ਕਿਹੜੇ ਮੁੰਡੇ ਨੇ, ਕੀ ਨਾਮ ਹੈ ਉਹਦਾ?
ਜਸ਼ਨਪੁਰੀ। ਤੇ ਉਹਦੇ ਪਿਓ ਨੂੰ ਲਖਵੀਰਪੁਰੀ ਨੂੰ ਮੈਂ ਕਿਹਾ ਸੀ ਵੀ ਇਹ ਚੰਗਾ ਕੰਮ ਨਹੀਂ, ਵੀ ਉਹਦੀ ਦਾਦੀ ਦੀ ਉਮਰ ਦਾ ਹੈਗਾ, ਪੱਗਾਂ ਲਾਉਂਦਾ ਸੋਹਣੇ ਲੱਗਦੇ, ਸਮਝਾਇਆ ਕਰ।
ਜਿਹੜੇ ਤਫਤੀਸ਼ੀ ਆ ਉਹ ਡੂੰਘਾਈ ਨਾਲ ਤਫਤੀਸ਼ ਕਰ ਰਹੇ ਆ। ਕੀ ਕਾਰਨ ਹੈ, ਕਿਹੜੀ ਗੱਲੋਂ ਲੜਾਈ ਹੋਈ ਆ, ਕਿਸ ਤਰ੍ਹਾਂ ਹੋਈ ਆ, ਉਹ ਸਾਰੀ ਤਫਤੀਸ਼ ਡੂੰਘਾਈ ਨਾਲ ਕਰਕੇ ਜੋ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ।
ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ?
ਗੁਰਮੀਤ ਪੁਰੀ, ਪਿਤਾ ਦਾ ਨਾਮ ਅੰਗਰੇਜ਼ਪੁਰੀ, ਪਿੰਡ ਭਾਰੂ ਦਾ ਰਹਿਣ ਵਾਲਾ ਜੀ।
ਪੁਰੀ ਸਾਹਿਬ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ, ਕਿੰਨੀ ਤਰੀਕ ਨੂੰ?
19 ਤਰੀਕ ਨੂੰ ਕੁਝ ਵਿਅਕਤੀਆਂ ਨੇ ਆ ਕੇ ਘਰੇ ਮੇਰੇ ਤੇ ਹਮਲਾ ਕੀਤਾ ਜੀ। ਉਦੋਂ ਦਾ ਐਡਮਿਟ ਮੈਂ ਸਰਕਾਰੀ ਹਸਪੀਟਲ 'ਚ ਹਾਂ ਜੀ। ਉਹਨਾਂ ਨੇ ਮੈਨੂੰ ਸ਼੍ਰੀ ਮੁਕਤਸਰ ਸਾਹਿਬ ਰੈਫਰ ਕਰਤਾ ਜੀ। ਮੁਕਤਸਰ ਸਾਹਿਬ ਵਾਲਿਆਂ ਨੇ ਫਰੀਦਕੋਟ ਐਮਰਜੈਂਸੀ 'ਚ ਰੈਫਰ ਕੀਤਾ ਜੀ। ਅਜੇ ਤੱਕ ਉਕਤ ਵਿਅਕਤੀਆਂ ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਮੰਗ ਕਰਦਾ ਗਾ ਕਿ ਉੱਚ ਅਧਿਕਾਰੀਆਂ ਤੋਂ ਵੀ ਮੇਰੀ ਕਾਰਵਾਈ ਕੀਤੀ ਜਾਵੇ।
ਕੀ ਗੱਲ, ਤੁਸੀਂ ਪੁਲਿਸ ਨੂੰ ਕੋਲ ਰਜੋਈ ਵਗੈਰਾ ਨਹੀਂ ਕੀਤੀ, ਉਹਨਾਂ ਕੋਲ ਗਏ ਨਹੀਂ?
ਅਸੀਂ ਬਹੁਤ ਵਾਰੀ ਗਏ ਹਾਂ ਜੀ, ਮੇਰੀ ਵਾਈਫ ਵੀ ਗਈ ਹੈ। ਉੱਥੇ ਲਿਆ ਜਾ ਕੇ ਸਾਨੂੰ ਦਬਕੇ ਮਾਰਦੇ ਆ, ਸਾਰਾ ਦਿਨ ਬਿਠਾਈ ਰੱਖਦੇ ਆ ਤੇ ਵਾਪਸ ਮੋੜ ਦਿੰਦੇ ਆ। ਫਿਰ ਵੀ ਕੁਝ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਅਜੇ ਤੱਕ।
ਹੁਣ ਵੀ ਤੁਹਾਨੂੰ ਕੋਈ ਡਰ ਹੈ ਉਹਨਾਂ ਤੋਂ?
ਹਾਂਜੀ, ਡਰ ਹੈਗਾ ਜੀ। ਉਹ ਜਦੋਂ ਅਸੀਂ ਕਿਤੇ ਬਾਹਰ ਅੰਦਰ ਨਿਕਲਦੇ ਆ ਤਾਂ ਮਗਰ ਸਾਡੇ ਮੋਟਰਸਾਈਕਲਾਂ ਤੇ ਲੱਗ ਜਾਂਦੇ ਆ। ਇਹਦੀਆਂ ਵੀਡੀਓ ਹੈਗੀਆਂ ਮੇਰੇ ਕੋਲ।
ਕੀ ਮੰਗ ਕੀ ਹੈ ਉੱਚ ਅਧਿਕਾਰੀਆਂ ਤੋਂ?
ਬਸ ਇਹ ਮੇਰੀ ਬੇਨਤੀ ਕੀਤੀ ਜਾਵੇ ਵੀ ਮੈਨੂੰ ਬਸ ਇਨਸਾਫ ਮਿਲਣਾ ਚਾਹੀਦਾ। ਮੇਰਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਘਰੇ ਆ ਕੇ।
ਬਾਈ ਜੀ, ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਕੁਝ ਨਹੀਂ, ਬਸ ਥੋੜੇ ਦਿਨਾਂ ਦੀ ਰੰਜਿਸ਼ ਸੀਗੀ, ਤਾਏ ਦੀ ਪੱਗ ਲਾਈ ਸੀ ਮੁੰਡੇ ਨੇ।
ਕਿਹੜੇ ਮੁੰਡੇ ਨੇ, ਕੀ ਨਾਮ ਹੈ ਉਹਦਾ?
ਜਸ਼ਨਪੁਰੀ। ਤੇ ਉਹਦੇ ਪਿਓ ਨੂੰ ਲਖਵੀਰਪੁਰੀ ਨੂੰ ਮੈਂ ਕਿਹਾ ਸੀ ਵੀ ਇਹ ਚੰਗਾ ਕੰਮ ਨਹੀਂ, ਵੀ ਉਹਦੀ ਦਾਦੀ ਦੀ ਉਮਰ ਦਾ ਹੈਗਾ, ਪੱਗਾਂ ਲਾਉਂਦਾ ਸੋਹਣੇ ਲੱਗਦੇ, ਸਮਝਾਇਆ ਕਰ ਕੁਛ। ਇੰਨੀ ਗੱਲ ਕਹੀ ਆਈ, ਉਸ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਤੁਹਾਨੂੰ ਲੱਗਦਾ ਵਜ੍ਹਾ ਰੰਜਿਸ਼ ਇਹੀ ਹੈ?
ਇਹ ਰੰਜਿਸ਼ ਇਹੀ ਵਜ੍ਹਾ ਜੀ, ਮੈਂ ਕਹਿ ਬੈਠਾ ਜੀ, ਮੈਥੋਂ ਇਹ ਗਲਤੀ ਹੋ ਗਈ।
ਕੀ ਨਾਮ ਕੀ ਹੈ ਤੁਹਾਡਾ ਜੀ?
ਕਮਲਜੀਤ ਕੌਰ।
ਕਮਲਜੀਤ ਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਹਸਬੰਡ ਨਾਲ, ਕੀ ਕੀ ਕਹਾਣੀ?
ਹਸਬੈਂਡ ਨਾਲ ਜੀ, ਮਤਲਬ ਉਹਨਾਂ ਦੇ ਪਾਪਾ ਨਾਲ ਬਹਿਸਬਾਜ਼ੀ ਹੋਈ ਮਾੜੀ ਮੋੜ ਜੀ।
ਕੌਣ ਸੀਗੇ ਬੰਦੇ, ਕੀ ਨਾਮ ਸੀ ਉਹਨਾਂ ਦਾ?
ਜੀ, ਇੱਕ ਤੇ ਲੱਖਾ ਸਿੰਘ ਆਪਣਾ ਤੇ ਜਸ਼ਨ ਸਿੰਘ ਨੇ ਮਾਰਿਆ ਜੀ ਇਹਦੇ। ਤੇ ਉਹ ਮਤਲਬ ਮਾੜੀ ਮੋਟ ਬਹਿਸਬਾਜ਼ੀ ਹੋਈ ਆ ਤੇ ਇਹਨਾਂ ਦੇ ਅੰਦਰ ਵੜੇ, ਆਪਦੇ ਅੰਦਰ ਵੜ ਕੇ ਤੇ ਉਹਦੇ ਡੰਡਾ ਮਾਰ ਕੇ ਚਲ ਗਏ।
ਤੁਹਾਡੇ ਘਰੇ ਅੰਦਰ ਆਏ?
ਹਾਂਜੀ, ਘਰੇ ਵੜ ਕੇ ਮਾਰਿਆ। ਤੇ ਪੁਲਿਸ ਮਤਲਬ ਐਂ ਕਹਿੰਦੀ ਪੁਲਿਸ ਨੇ, ਮੈਂ ਗਈ ਪਰਸੋਂ, ਐਸਐਚਓ ਸਾਹਿਬ ਨੇ ਆਪਾਂ ਨੂੰ ਸੱਦਿਆ, ਅਸੀਂ ਗਈ, ਐਸਐਚਓ ਸਾਹਿਬ ਮੌਕੇ ਤੇ ਸਾਰਾ ਕੁਝ ਦੇਖ ਕੇ ਗਏ ਸੀ ਵੀ ਮੈਂ ਤਾਂ ਗਿੱਦੜਬਾਹੇ ਹਸਪੀਟਲ 'ਚ ਸੀ, ਮੈਨੂੰ ਨਹੀਂ ਪਤਾ ਵੀ ਸਾਡੇ ਘਰ ਦੇ ਕਹਿੰਦੇ ਵੀ ਐਸਐਚਓ ਸਾਹਿਬ ਆਏ ਸੀ। ਸਾਡੇ ਘਰੇ ਸਾਰਾ ਕੁਝ ਮਤਲਬ ਬਿਆਨ, ਮਤਲਬ ਡੰਡਾ ਜੋ ਹਥਿਆਰ ਮਾਰਿਆ ਉਹ ਮੇਰੇ ਘਰੇ, ਚੱਪਲਾਂ ਮੇਰੇ ਘਰੇ ਪਈਆਂ, ਸਾਰਾ ਕੁਝ। ਐਸਐਚਓ ਸਾਹਿਬ ਇਦਾਂ ਬੋਲੇ ਵੀ ਮਤਲਬ ਤੁਹਾਡਾ ਮੁੰਡਾ ਉਹਨਾਂ ਦੇ ਘਰੇ ਗਿਆ, ਬਿਆਨ ਬਦਲਤੇ, ਮੌਕੇ ਤੇ ਬਦਲਤੇ ਬਿਆਨ ਉਹਨਾਂ ਨੇ।
ਤੇ ਬਾਅਦ 'ਚ ਦੀ ਮਤਲਬ ਵੀ ਉਹਨਾਂ ਨੇ ਸਾਨੂੰ 8 ਦਿਨ ਫਰੀਦਕੋਟ ਸਾਨੂੰ ਐਮਰਜੈਂਸੀ ਰੱਖਿਆ, ਦਾਖਲ ਰੱਖਿਆ ਜੀ। ਉੱਥੋਂ ਆ ਕੇ ਮੈਨੂੰ ਇੰਨੇ ਦਿਨ ਹੋ ਗਏ ਆਈ ਨੂੰ, ਇੱਕ ਦਿਨ ਮੈਂ ਆਪਦੇ ਘਰੇ ਨਹੀਂ ਬੈਠੀ ਜੀ। ਥਾਣੇ ਦੇ ਵਿੱਚ ਮਤਲਬ ਵੀ ਥਾਣੇ ਕਚਹਿਰੀਆਂ 'ਚ ਤੁਰੀ ਫਿਰਦੀ ਹਾਂ ਤੇ ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਬਸ ਜੀ ਇੱਕ ਸਾਡੇ ਤੇ ਦਬਾਅ ਪਾਇਆ ਜਾਂਦਾ ਜੀ ਰਾਜੀਨਾਮਾ ਕਰ ਲਓ ਤੇ 25,000 ਰੁਪਇਆ ਲੈ ਲਓ ਜੀ। ਸਾਡਾ ਲੱਖ ਜਾਂ ਲੱਖ ਰੁਪਇਆ ਲੱਗ ਗਿਆ। ਆਪਦਾ ਜੋ ਸੋਨਾ ਕੁਛ ਵੀ ਆ, ਮੈਂ ਆਪਦਾ ਵੇਚ ਵੱਟ ਕੇ ਆਪਦੇ ਪਤੀ ਦੀ ਜਾਨ ਬਚਾ ਲਈ ਆ। ਤੇ ਸਾਡੇ ਤੇ ਇਹੀ ਦਬਾਅ ਪਾਉਂਦੇ ਆ ਵੀ 25,000 ਰੁਪਇਆ ਇਹਨਾਂ ਤੋਂ ਲੈ ਲਓ ਤੇ ਤੁਹਾਡਾ ਰਾਜੀਨਾਮਾ ਕਰਾਉਣਾ। ਹਾਂਜੀ।
ਤੇ ਹੁਣ ਕੀ ਲੱਗਦਾ ਤੁਹਾਨੂੰ, ਉਹ ਜਿਹੜੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਸੀ?
ਜੀ ਮੈਂ ਉਦੋਂ ਬਾਅਦ ਵੀ ਜਾ ਕੇ ਮਤਲਬ ਉਹ ਬੱਚਾ ਮੈਨੂੰ ਧਮਕੀਆਂ ਦਿੰਦਾ ਕੋਠੇ ਤੇ ਚੜ੍ਹ ਕੇ ਵੀ ਮੇਰਾ ਕੀ ਕਰ ਲਿਆ ਪੁਲਿਸ ਨੇ, ਮੈਂ ਰਿਸ਼ਵਤ ਦਿੱਤੀ ਹੋਈ ਆ ਪੁਲਿਸ ਨੂੰ। ਉਦੋਂ ਬਾਅਦ ਵੀ 6 ਤਰੀਕ ਨੂੰ ਮੈਂ ਦਰਖਾਸਤ ਦੇ ਕੇ ਆਈ ਹਾਂ, ਉਹ ਦਰਖਾਸਤ ਤੇ ਵੀ ਮੇਰੀ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਸੁਣਵਾਈ ਨਹੀਂ ਕੀਤੀ ਪੁਲਿਸ ਨੇ ਮੇਰੀ। ਉਦੋਂ ਬਾਅਦ ਵੀ ਕੋਈ ਨਾਲੇ ਉਹਨਾਂ ਨੇ ਸ਼ਰੇਆਮ ਕਿਹਾ ਵੀ ਅਸੀਂ ਰਿਸ਼ਵਤ ਦਿੱਤੀ ਹੋਈ ਆ ਪੁਲਿਸ ਨੂੰ, ਸਾਡਾ ਪੁਲਿਸ ਨੇ ਕੁਛ ਨਹੀਂ ਕਰ ਸਕਦੀ ਸਾਡੇ।
ਕੋਈ ਪਿੱਛਾ ਵਗੈਰਾ ਵੀ ਕਰਦੇ ਤੁਹਾਡਾ ਜੀ?
ਹਾਂਜੀ, ਪਿੱਛਾ ਕੱਲ੍ਹ ਜੀ ਅਸੀਂ ਮਤਲਬ ਇਹਦੇ ਪੈਰ ਸੁੱਜੇ ਸੀ। ਅਸੀਂ ਕੱਲ੍ਹ ਆਏ, ਬਾਹਰ ਆਏ, ਮਤਲਬ ਇਹਨਾਂ ਦੇ ਪੈਰ ਦਿਖਾਉਣ ਆਈ ਸੀ ਮੈਂ ਬਾਹਰ, ਸੋਜਾ ਚੜ੍ਹਦਾ ਤੇ ਉਹਦੇ ਪਾਪਾ ਨੇ ਸਾਡਾ ਪਿੱਛਾ ਕੀਤਾ। ਬਸ 5 ਮਿੰਟਾਂ ਦੇ ਵਿੱਚ ਵਿੱਚ ਹੀ ਮਗਰ ਸਾਡੇ ਆ ਗਏ ਮੋਟਰਸਾਈਕਲ ਲੈ ਕੇ।
ਕੀ ਮੰਗ ਕੀ ਹੈ ਉੱਚ ਅਧਿਕਾਰੀਆਂ ਤੋਂ?
ਸਾਡੀ ਮੰਗ ਇਹ ਹੈ ਜੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਸਰ, ਭਾਰੂ ਪਿੰਡ ਦਾ ਮਾਮਲਾ ਹੈ, ਘਰੇ ਵੜ ਕੇ ਜਿਹੜੇ ਸੱਟਾਂ ਮਾਰਨ ਦਾ ਮਾਮਲਾ ਹੈ, ਉਹਦੇ ਵਿੱਚ ਕੀ ਕਾਰਵਾਈ ਕੀਤੀ ਹੈ? ਕਾਫੀ ਪੁਰਾਣਾ ਹੋ ਗਿਆ।
ਉਹ ਜੀ ਉਹਦੇ ਬਿਆਨ ਦੇ ਮੁਤਾਬਕ ਰਪਟ ਲਿਖੀ ਆ 323 ਦੀ। ਉਸ ਤੋਂ ਬਾਅਦ ਸਾਡੇ ਜਿਹੜੇ ਤਫਤੀਸ਼ੀ ਆ, ਉਹ ਡੂੰਘਾਈ ਨਾਲ ਤਫਤੀਸ਼ ਕਰ ਰਹੇ ਆ। ਕੀ ਕਾਰਨ, ਕਿਹੜੀ ਗੱਲੋਂ ਲੜਾਈ ਹੋਈ ਆ, ਕਿਸ ਤਰ੍ਹਾਂ ਹੋਈ ਆ, ਉਹ ਸਾਰੀ ਤਫਤੀਸ਼ ਡੂੰਘਾਈ ਨਾਲ ਕਰਕੇ ਜੋ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਇੱਕ ਉਹਦੇ ਐਕਸਰੇ ਰਿਪੋਰਟ ਆਉਣ ਵਾਲੀ ਆ, ਉਹ ਐਕਸਰੇ ਰਿਪੋਰਟ ਆ ਜਾਊਗੀ, ਉਸ ਤੋਂ ਬਾਅਦ ਉਹਦਾ ਮੁਕੱਦਮਾ ਦਰਜ ਕੀਤਾ ਜਾਵੇਗਾ।